ਬਰਨਾਲਾ ਦੇ ਧਨੌਲਾ ਸਥਿਤ ਹਨੂਮਾਨ ਮੰਦਿਰ ਵਿੱਚ ਮੰਗਲਵਾਰ ਸ਼ਾਮ ਨੂੰ ਹਾਦਸੇ ਦੌਰਾਨ 15 ਸ਼ਰਧਾਲੂ ਜ਼ਖਮੀ ਹੋ ਗਏ। ਹਾਦਸੇ ਵਾਲੀ ਥਾਂ ਪਹੁੰਚੇ ਐਸਡੀਐਮ ਸੋਨਮ ਭੰਡਾਰੀ ਮੁਤਾਬਕ ਇਹ ਘਟਨਾ ਉਦੋਂ ਵਾਪਰੀ ਜਦੋਂ ਮੰਦਿਰ ਦੇ ਲੰਗਰ ਹਾਲ ਵਿੱਚ ਖਾਣਾ ਬਣਾਉਣ ਦੌਰਾਨ ਤੇਲ ਫਰਸ਼ ਤੇ ਡੁੱਲ੍ਹ ਗਿਆ ਅਤੇ ਉਸ ਮਗਰੋਂ ਅੱਗ ਲੱਗ ਗਈ। ਇਸ ਅੱਗ ਦੀ ਚਪੇਟ ਵਿੱਚ ਕਈ ਲੋਕ ਆ ਗਏ ਅਤੇ ਉਹ ਜ਼ਖਮੀ ਹੋ ਗਏ।
ਕਰੀਬ ਸ਼ਾਮ 7 ਵਜੇ ਇੱਥੋਂ ਲੰਗਰ ਹਾਲ ਦੇ ਵਿੱਚ ਇੱਕ ਜਿਹੜੀ ਹੈ ਦੁਖਦਾਈ ਘਟਨਾ ਵਾਪਰੀ ਹੈ, ਜਦੋਂ ਕਿ ਇੱਥੇ ਛੋਲੇ ਪੂਰੀਆਂ ਦਾ ਜਿਹੜਾ ਲੰਗਰ ਬਣ ਰਿਹਾ ਸੀ, ਪੂਰੀਆਂ ਬਣ ਰਹੀਆਂ ਸੀ, ਤੇ ਉੱਥੇ ਜਿਹੜਾ ਇੱਕ ਹਲਵਾਈ ਉਹਦੇ ਵੱਲੋਂ ਜਿਹੜੀ ਇਹਨਾਂ ਦੀ ਡੀਜ਼ਲ ਤੇ ਚੱਲਣ ਵਾਲੀ ਜਿਹੜਾ ਚੁੱਲ੍ਹਾ ਹੈਗਾ, ਉਹਦੇ ਵਿੱਚ ਉਹ ਡੀਜ਼ਲ ਪਾ ਰਹੇ ਸੀ। ਤੋਂ ਐਕਸੀਡੈਂਟਲੀ ਜਿਹੜਾ ਉਹ ਡੀਜ਼ਲ ਸੀ ਉਹ ਸਪਿਲ ਓਵਰ ਹੋ ਕੇ ਜਿਹੜੀ ਕੜਾਹੀ ਸੀ ਵੱਡੀ, ਉਹਦੇ ਵਿੱਚ ਕੁਕਿੰਗ ਆਇਲ ਸੀ ਕਾਫੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ, ਉਹ ਅੱਗ ਜਿਹੜੀ ਆ ਉਹ ਕੁਕਿੰਗ ਆਇਲ ਨੂੰ ਪੈ ਗਈ। ਉਹ ਕਾਫੀ ਵੱਡੀ ਮਾਤਰਾ ਵਿੱਚ ਉਹ ਕੁਕਿੰਗ ਆਇਲ ਨੂੰ ਅੱਗ ਪੈਣ ਕਰਕੇ ਤੇ ਉਹ ਕੜਾਹੀ ਫਿਰ ਉਹ ਡਿੱਗ ਗਈ ਤੇ ਪੂਰੇ ਲੰਗਰ ਹਾਲ ਦੇ ਵਿੱਚ ਉਹ ਜਿਹੜੀ ਅੱਗ ਉਹ ਫੈਲ ਗਈ। ਕੁੱਲ 15 ਜਿਹੜੇ ਸਾਡੇ ਲੋਕ ਜ਼ਖਮੀ ਹੋਏ ਨੇ, 8 ਜੈਂਟਸ ਨੇ ਤੇ 7 ਬੀਬੀਆਂ ਨੇ ਜਿਹੜੀਆਂ ਲੰਗਰ ਦੇ ਵਿੱਚ ਸੇਵਾ ਕਰ ਰਹੀਆਂ ਸੀਗੀਆਂ। ਜਿਹੜੇ 6 ਇੰਜਰਡ ਨੇ, ਸਾਰੇ ਦੇ ਸਾਰੇ ਮੇਲ ਨੇ। ਉਹਨਾਂ ਦੀਆਂ ਜਿਹੜੀਆਂ 70 ਤੋਂ 80% ਇੰਜਰੀਜ਼ ਆਈਆਂ ਨੇ। ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦਾ ਰੈਫਰ ਕੀਤਾ ਗਿਆ। ਬਾਕੀ ਜਿਹੜੇ 9 ਇੰਜਰਡ ਨੇ, ਉਹਨਾਂ ਦਾ ਇਲਾਜ ਇੱਥੇ ਚੱਲ ਰਿਹਾ, ਜਿਹੜਾ ਧਨੌਲਾ ਸਾਡਾ ਸਿਵਲ ਹਸਪਤਾਲ ਆ।
1 ਕਰੋੜ 30 ਲੱਖ ਰੁਪਇਆ ਸੀਸੀਟੀਵੀ ਕੈਮਰਿਆਂ ਸੰਬੰਧੀ ਅੱਜ ਜਾਰੀ ਕੀਤਾ ਜਾਊਗਾ ਤਾਂ ਕਿ ਜਗ੍ਹਾ ਜਗ੍ਹਾ ਤੇ ਸੇਫਟੀ ਵਾਸਤੇ ਪ੍ਰਬੰਧ ਹੋ ਸਕਣ। ਰਾਮਬਾਗ ਧੂਰੀ ਕਮਿਊਨਿਟੀ ਹਾਲ ਬਣਾਉਣ ਵਾਸਤੇ 1 ਕਰੋੜ ਰੁਪਇਆ ਜਾਰੀ ਕੀਤਾ ਜਾਊਗਾ। ਬ੍ਰਾਹਮਣ ਸਭਾ ਧਰਮਸ਼ਾਲਾ ਬਰੜਵਾਲ 10 ਲੱਖ ਰੁਪਇਆ। ਵਾਲਮੀਕੀ ਗਾਂਧੀ ਬਸਤੀ ਧਰਮਸ਼ਾਲਾ ਵਾਰਡ ਨੰਬਰ 13, ਉਹਦੀ ਹਾਲ ਦੀ ਛੱਤ ਪਾਉਣ ਵਾਸਤੇ 2 ਲੱਖ ਰੁਪਇਆ ਤੇ ਬਾਬਾ ਬੰਸਰੀ ਵਾਲਾ ਤੇ ਸ਼ਿਵ ਮੰਦਰ ਵੈਲਫੇਅਰ ਵਾਰਡ ਨੰਬਰ 21 ਦੀ ਜਿਹੜੀ ਸੁਸਾਇਟੀ ਹੈ, 5 ਲੱਖ ਰੁਪਈਆ। ਕੁੱਲ ਮਿਲਾ ਕੇ 3 ਕਰੋੜ 7 ਲੱਖ ਰੁਪਈਆ ਟੋਟਲ ਇਹਨਾਂ ਸਭਾਵਾਂ ਨੂੰ ਜਿਹੜਾ ਜਾਰੀ ਕੀਤਾ ਜਾਊਗਾ।